ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀ ਕਹਾਣੀ ਆ, ਜ਼ਿੰਦਗੀ ਦੀ ਮੋੜ। ਜ਼ਿੰਦਗੀ ਸੰਘਰਸ਼ਾਂ ਭਰੀ ਆ, ਦੁੱਖ ਸੁੱਖ ਹਰ ਤੇ ਆਉਂਦੇ ਜਾਂਦੇ ਰਹਿੰਦੇ ਹਨ। ਆਪਾਂ ਨੂੰ ਕਦੇ ਹੌਸਲਾ ਨਹੀਂ ਛੱਡਣਾ ਚਾਹੀਦਾ। ਨਸ਼ਿਆਂ 'ਚ ਆਪਣੇ ਆਪ ਨੂੰ ਕਰਮੇ ਨੇ ਇੰਨਾ ਕੁ ਪਾ ਲਿਆ ਸੀ ਕਿ ਜਿਵੇਂ ਬਸ ਉਹ ਜੀਣਾ ਹੀ ਨਹੀਂ ਸੀ ਚਾਹੁੰਦਾ। ਸਭ ਕੁਝ ਖਤਮ ਹੋ ਗਿਆ ਜਾਪਦਾ ਸੀ। ਫਿਰ ਘਰਦਿਆਂ ਨੇ ਬਹੁਤ ਸਾਥ ਦਿੱਤਾ ਤੇ ਉਸ ਦੀਆਂ ਇਹ ਸਭ ਆਦਤਾਂ ਨੂੰ ਛਡਾਉਣ 'ਚ ਨਾਲ ਖੜ੍ਹੇ। ਹੌਲੀ-ਹੌਲੀ ਹੀ ਸਹੀ, ਪਰ ਕਰਮਾ ਦੁਬਾਰਾ ਤੋਂ ਜ਼ਿੰਦਗੀ ਦੇ ਰਾਹ ਮੁੜ ਆਇਆ। ਇਸ ਰਾਹ ਨੇ ਉਸ ਨੂੰ ਇੱਕ ਲਿਖਾਰੀ ਵੀ ਬਣਾ ਦਿੱਤਾ। ਉਹ ਅਕਸਰ ਇਕੱਲਾ ਬੈਠਾ ਕੁਝ ਨਾ ਕੁਝ ਲਿਖਦਾ ਰਹਿੰਦਾ। ਲਿਖਣ ਦੀ ਵਜ੍ਹਾ ਨਾਲ ਉਹ ਬਹੁਤ ਛੇਤੀ ਆਪਣੇ ਅਤੀਤ ਵਿੱਚੋਂ ਬਾਹਰ ਨਿਕਲਣ ਲੱਗਾ। ਹੁਣ ਘਰਦਿਆਂ ਨੇ ਉਸ ਵਾਸਤੇ ਕੁੜੀ ਦੀ ਭਾਲ ਹੋਰ ਤੇਜ਼ੀ ਨਾਲ ਕਰਨੀ ਸ਼ੁਰੂ ਕਰਤੀ ਤੇ ਜਲਦੀ ਹੀ ਪਰਮ ਨਾਲ ਕਰਮੇ ਦੇ ਰਿਸ਼ਤੇ ਦੀ ਗੱਲ ਚੱਲ ਪਈ, ਜੋ ਉਹਨਾਂ ਦੇ ਪਿੰਡ ਤੋਂ ਕੋਈ 12 ਕੁ ਕਿਲੋਮੀਟਰ ਦੀ ਦੂਰੀ ਤੇ ਪੈਂਦੇ ਪਿੰਡ ਵਿੱਚ ਰਹਿੰਦੀ ਸੀ। ਇਸ ਰਿਸ਼ਤੇ ਲਈ ਕਰਮੇ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ ਗਈ, ਬਸ ਸਿੱਧਾ ਮੰਗਣੀ ਦੀ ਰਸਮ ਵਾਲੇ ਦਿਨ ਹੀ ਦੋਵਾਂ ਨੂੰ ਮਿਲਾਇਆ ਗਿਆ। ਮੰਗਣੀ ਦੇ 2 ਸਾਲ ਬੀਤ ਜਾਣ ਤੇ ਵੀ ਕਰਮੇ ਨੇ ਵਿਆਹ ਕਰਾਉਣ 'ਚ ਕੋਈ ਦਿਲਚਸਪੀ ਨਾ ਦਿਖਾਈ। ਇਸ 2 ਸਾਲ ਦੇ ਵਿਖਾਵੇ ਵਿੱਚ ਕਰਮਾ ਪੰਜਾਬੀ ਦੀ MA ਵੀ ਕਰ ਗਿਆ ਤੇ ਨਾਲ ਕੁਝ ਹੋਰ ਛੋਟੇ-ਮੋਟੇ ਕੰਪਿਊਟਰ ਦੇ ਕੋਰਸ ਵਗੈਰਾ ਵੀ ਕੰਪਲੀਟ ਕਰ ਲਏ ਤੇ ਇੱਕ ਵਧੀਆ ਨੌਕਰੀ ਤੇ ਲੱਗ ਗਿਆ। ਫਿਰ ਉਸ ਨੂੰ ਬਿਨਾਂ ਪੁੱਛਿਆਂ ਹੀ ਵਿਆਹ ਫਿਕਸ ਕਰ ਦਿੱਤਾ ਗਿਆ। ਪਰ ਕਰਮਾ ਤਾਂ ਚਾਹੁੰਦਾ ਹੀ ਨਹੀਂ ਸੀ ਕਿ ਉਹ ਹੋਰ ਕਿਸੇ ਦਾ ਹੋਵੇ, ਪਰ ਅੱਜ ਵੀ ਕਿਤੇ ਨਾ ਕਿਤੇ ਕਮਲ ਨਾਲ ਜੁੜਿਆ ਮਹਿਸੂਸ ਕਰ ਰਿਹਾ ਸੀ। ਭਾਵੇਂ ਉਸਨੇ ਕਰਮੇ ਨੂੰ ਬਹੁਤ ਜਲੀਲ ਕੀਤਾ ਸੀ। ਵਿਆਹ ਤੋਂ ਬਾਅਦ ਕਰਮੇ ਨੇ ਘਰ ਆਉਣਾ ਹੀ ਛੱਡਤਾ। ਉਹ ਚਾਰ-ਚਾਰ ਰਾਤਾਂ ਘਰ ਨਾ ਆਇਆ ਕਰੇ ਤੇ ਇੱਧਰ ਪਰਮ ਵੀ ਬਹੁਤ ਦੁਖੀ ਸੀ ਕਰਮੇ ਦੇ ਇਸ ਤਰ੍ਹਾਂ ਦੇ ਵਿਵਹਾਰ ਤੋਂ, ਪਰ ਉਸਨੇ ਵੀ ਕੋਈ ਸ਼ਿਕਾਇਤ ਨਾ ਕੀਤੀ ਕਦੇ। ਫਿਰ ਕੁਝ ਘਰਦਿਆਂ ਦੇ ਕੁਝ ਯਾਰਾਂ ਦੋਸਤਾਂ ਦੇ ਕਹਿਣ ਤੇ ਕਰਮੇ ਨੇ ਪਰਮ ਪ੍ਰਤੀ ਆਪਣਾ ਸੁਭਾਅ ਬਦਲ ਲਿਆ। ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਪਰਮਾਤਮਾ ਨੇ ਇੱਕ ਨੰਨ੍ਹੀ ਜਿਹੀ ਪਰੀ ਭੇਜੀ। ਉਸ ਦੇ ਆਉਣ ਨਾਲ ਕਰਮਾ ਬਹੁਤ ਖੁਸ਼ ਹੋਇਆ। ਉਸ ਦਾ ਨਾਮ ਕਮਲ ਦੇ ਨਾਂ ਤੇ ਹੀ ਕੁਲਦੀਪ ਕੌਰ ਰੱਖ ਦਿੱਤਾ।
ਕਮਲਦੀਪ ਰੱਖ ਦਿੱਤਾ। ਕਰਮਾਂ ਵਾਲੀ ਪਰੀ ਦਾ ਬਿੰਦ ਵੀ ਵਸਾਹ ਨਾ ਕਰਦਾ। ਕੰਮ ਤੇ ਆ ਕੇ ਬਸ ਉਸੇ ਨਾਲ ਖੇਡਦਾ ਰਹਿੰਦਾ। ਹੁਣ ਉਹ ਸੱਚੀ ਆਪਣੀ ਲਾਈਫ ਵਿੱਚ ਬਹੁਤ ਖੁਸ਼ ਸੀ। ਪਰ ਕਹਿੰਦੇ ਹੁੰਦੇ, ਅਤੀਤ ਦਾ ਕਾਲਾ ਸਾਇਆ ਕਦੇ ਵੀ ਤੁਹਾਡੇ ਅੱਗੇ ਆ ਸਕਦਾ। ਉਹੀ ਕਰਮੇ ਨਾਲ ਹੋਇਆ। ਇੱਕ ਦਿਨ ਅਚਾਨਕ ਉਸਦੇ ਸੋਸ਼ਲ ਮੀਡੀਆ ਅਕਾਊਂਟ ਤੇ ਕਮਲ ਦੀ ਦੁਬਾਰਾ ਦਸਤਕ ਹੁੰਦੀ ਆਈ। ਉਹ ਕਰਮੇ ਅੱਗੇ ਤਰਲੇ ਮਿੰਨਤਾਂ ਤੇ ਮਾਫ਼ੀਆਂ ਮੰਗਣ ਲੱਗੀ ਆਪਣੀਆਂ ਗਲਤੀਆਂ ਦੀ। ਪਹਿਲਾ ਪਿਆਰ ਤਾਂ ਪਹਿਲਾ ਹੀ ਹੁੰਦਾ ਹੈ। ਕਰਮਾ ਭੋਲਾ ਸੀ। ਉਹ ਫੇਰ ਕਮਲ ਦੀਆਂ ਗੱਲਾਂ ਵਿੱਚ ਆ ਗਿਆ ਤੇ ਦੁਬਾਰਾ ਉਸ ਨਾਲ ਪਹਿਲਾਂ ਵਾਂਗ ਰਹਿਣ ਲੱਗਾ। ਉਸ ਦੀ ਹਰ ਖਵਾਹਿਸ਼ ਨੂੰ ਪੂਰਾ ਕਰਨ ਲੱਗਾ। ਉਹ ਹੁਣ ਫੇਰ ਪਰਮ ਤੋਂ ਦੂਰ ਰਹਿਣ ਲੱਗਾ। ਪਰਮ ਨੂੰ 10 ਦਿਨ ਕਦੇ 15 ਦਿਨ ਪੇਕੇ ਛੱਡ ਆਉਂਦਾ ਤੇ ਆਪਣੀ ਮਰਜ਼ੀ ਨਾਲ ਲੈ ਕੇ ਆਉਂਦਾ। ਉਹ ਹੁਣ ਪਰਮ ਤੋਂ ਤਲਾਕ ਲੈਣ ਬਾਰੇ ਸੋਚਣ ਲੱਗਾ। ਅੰਦਰ ਖਾਤੇ ਆਪਣੇ ਇੱਕ ਵਕੀਲ ਨਾਲ ਸਲਾਹ ਕਰਕੇ ਸਭ ਕੁਝ ਤਿਆਰ ਕਰਵਾ ਲਿਆ। ਪਰ ਖੁਸ਼ੀਆਂ ਤਾਂ ਜਿਵੇਂ ਕਰਮੇ ਨਾਲ ਮੋਹ ਪਾ ਹੀ ਨਹੀਂ ਸਕਦੀਆਂ ਸੀ। ਕਮਲ ਨੇ ਫੇਰ ਮੌਕੇ ਤੇ ਆ ਆਪਣਾ ਗੰਦਾ ਚਿਹਰਾ ਦਿਖਾ ਦਿੱਤਾ ਕਿ ਮੈਨੂੰ ਤਾਂ ਸਿਰਫ ਤੇਰੇ ਪੈਸੇ ਨਾਲ ਪਿਆਰ ਆ, ਮੈਂ ਤੇਰੇ ਤੋਂ ਕੀ ਲੈਣਾ ਦੇਣਾ। ਕਰਮਾ ਦੰਗ ਰਹਿ ਗਿਆ ਕਿ ਕੋਈ ਕੁੜੀ ਇੰਜ ਵੀ ਹੋ ਸਕਦੀ ਆ। ਉਹ ਸੋਚ ਵੀ ਨਹੀਂ ਸਕਦਾ ਸੀ ਕਿ ਜਿਸ ਲਈ ਉਹ ਆਪਣਾ ਸਭ ਕੁਝ ਛੱਡਣ ਲਈ ਤਿਆਰ ਸੀ, ਉਹ ਇਸ ਮੋੜ ਤੇ ਆ ਕੇ ਫੇਰ ਅਜਿਹਾ ਕਰੇਗੀ। ਪਰ ਇਸ ਵਾਰ ਕਰਮਾ ਟੁੱਟਿਆ ਨਹੀਂ। ਉਸਨੇ ਬਹੁਤ ਜਲਦੀ ਆਪਣੇ ਆਪ ਨੂੰ ਇਸ ਹਾਲਾਤ ਵਿੱਚੋਂ ਕੱਢ ਲਿਆ ਤੇ ਪਰਮ ਨੂੰ ਕਦੇ ਕੁਝ ਵੀ ਪਤਾ ਨਹੀਂ ਲੱਗਣ ਦਿੱਤਾ। ਪਰਮ ਨੂੰ ਤਾਂ ਅੱਜ ਤੱਕ ਇਹ ਵੀ ਨਹੀਂ ਪਤਾ ਕਿ ਕਰਮਾ ਇੱਕ ਗੋਦ ਲਿਆ ਗਿਆ ਬੱਚਾ ਹੈ ਕਿ। ਪਰ ਪਰਮ ਨਾਲ ਫੇਰ ਤੋਂ ਖੁਸ਼ੀਆਂ ਨਾਲ ਜ਼ਿੰਦਗੀ ਬਤੀਤ ਕਰਨ ਲੱਗਾ। ਛੇਤੀ ਹੀ ਉਹਨਾਂ ਦੇ ਘਰ ਵਿੱਚ ਇੱਕ ਹੋਰ ਖੁਸ਼ੀ ਪਰਮਾਤਮਾ ਦੇ ਰੂਪ ਵਿੱਚ ਬਖਸ਼ੀ, ਜਿਸ ਦਾ ਨਾਮ ਉਹਨਾਂ ਨੇ ਪਿਆਰ ਨਾਲ ਹਰਜੋਤ ਸਿੰਘ ਰੱਖਿਆ। ਹਰਜੋਤ ਦੇ ਆਉਣ ਨਾਲ ਕਰਮੇ ਨੂੰ ਆਪਣਾ ਪਰਿਵਾਰ ਪੂਰਾ ਹੋ ਗਿਆ ਜਾਪਿਆ ਤੇ ਉਹ ਅੱਜ ਆਪਣੀ ਜ਼ਿੰਦਗੀ ਨੂੰ ਵਧੀਆ ਮਾਣ ਰਿਹਾ ਹੈ ਆਪਣੇ ਪਰਿਵਾਰ ਨਾਲ। ਜ਼ਿੰਦਗੀ ਨੇ ਬਹੁਤ ਮੋੜ ਲਏ ਤੇ ਹੋਰ ਪਤਾ ਨਹੀਂ ਕਿੰਨੇ ਰਹਿ ਗਏ ਨੇ ਕਰਮੇ ਦੀ ਜ਼ਿੰਦਗੀ ਦੇ ਮੋੜ। ਮੇਰੇ ਲਈ ਉਡੀਕ ਬਣ ਗਈ ਮੇਰੀ ਹਰ ਸਤਰ, ਪਤਾ ਨਹੀਂ ਕਿੱਥੇ ਜਾ ਕੇ ਮੁੱਕੇਗੀ ਇਹ ਜ਼ਿੰਦਗੀ ਦਾ ਸਫ਼ਰ। ਬਹੁਤ ਹੀ ਸੋਹਣੀ ਕਹਾਣੀ ਸੀ। ਇਹ ਕਹਾਣੀ ਇੱਥੇ ਹੀ ਸਮਾਪਤ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।